ਸਾਡੇ ਮੰਤਰੀ ਵੀ ਹੈ ਲਾਲਜੀਤ ਸਿੰਘ ਭੁੱਲਰ ਜੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਆਪਣਾ ਏਰੀਆ ਦਿਖਾਓ, ਤੁਹਾਨੂੰ ਪਤਾ ਲੱਗੇ ਤੁਸੀਂ ਵੀ ਕਿਸਾਨ ਹੋ, ਕਿਸਾਨ ਦੇ ਪੁੱਤਰ ਹੋ, ਵੀ ਫਸਲ 5-7 ਦਿਨ ਜਦੋਂ ਝੋਨਾ ਡੁੱਬ ਜਾਂਦਾ ਹੈ, ਪਾਣੀ ਉਹਦੇ ਸਿਰ ਉੱਤੋਂ ਦੀ ਲੰਘ ਜਾਂਦਾ, ਉਹ ਬਚ ਸਕਦਾ। ਫਿਰ ਕਿਉਂ ਨਹੀਂ ਇਹਨਾਂ ਦੀ ਅਸੈਸਮੈਂਟ ਤਿਆਰ ਕਰਕੇ ਇਹਨਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਂਦਾ? ਜੋ ਹਜ਼ਾਰਾਂ ਏਕੜ ਜਿਹੜਾ ਫਸਲ ਡੁੱਬ ਚੁੱਕੀ ਆ, ਜਿਹੜਾ ਬੜੇ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ।
ਇਹ ਨੋਚ ਜੇ 100 150 ਫੁੱਟ ਦਾ ਟੋਟਾ ਜੇ ਐਕਸ਼ਨ ਸਾਹਿਬ ਅੱਜ ਤੋਂ 2 ਮਹੀਨੇ ਪਹਿਲਾਂ ਜਿਵੇਂ ਅਸੀਂ ਬੇਨਤੀਆਂ ਕਰ ਰਹੇ ਹਾਂ ਉਦੋਂ ਹੀ ਬਣਾਇਆ ਹੁੰਦਾ ਤੇ ਜਿਹੜੇ ਤਕਰੀਬਨ ਕੋਈ 1500 2000 ਏਕੜ ਜ਼ਮੀਨ ਆ ਝੋਨੇ ਦੀ, ਇਹ ਨਾ ਡੁੱਬਦੀ।
ਹਿਮਾਚਲ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਕਾਰਨ ਜਿੱਥੇ ਕਿ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ, ਉੱਥੇ ਹੀ ਬੀਤੀ ਰਾਤ ਜਿਹੜਾ ਪੌਂਗ ਡੈਮ ਦੇ ਵਿੱਚ ਜਿਹੜਾ ਕਿ 40,000 ਕਿਊਸਕ ਪਾਣੀ ਹੋਰ ਛੱਡਿਆ ਗਿਆ ਹੈ, ਜਿਸ ਨਾਲ ਕਿ ਹਰੀਕੇ ਦਰਿਆ ਦੇ ਨਾਲ ਲੱਗਦੇ ਮੰਡ ਖੇਤਰ ਵਿੱਚ ਇਸ ਦਾ ਪ੍ਰਭਾਵ ਵੇਖਣ ਨੂੰ ਮਿਲਿਆ ਅਤੇ ਇਸ ਪਾਣੀ ਦੇ ਪੱਧਰ ਵਧਣ ਕਾਰਨ ਕਈ ਪਿੰਡ ਡੁੱਬ ਗਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਵਿਖਾਉਣਗੇ ਕਿ ਕਿਸ ਤਰੀਕੇ ਨਾਲ ਇਹ ਜਿਹੜੇ ਨਾਲ ਲੱਗਦੇ ਪਿੰਡ ਅਤੇ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਕਿ ਡੁੱਬੀਆਂ ਹੋਈਆਂ ਹਨ, ਦੇਖ ਸਕਦੇ ਹੋ। ਇਹ ਜਿਹੜੇ ਘਰ ਨੇ ਇਹ ਉਹਨਾਂ ਕਿਸਾਨਾਂ ਦੇ ਨੇ ਜਿਹੜੇ ਇਹ ਇਸ ਤਰ੍ਹਾਂ ਜ਼ਮੀਨਾਂ ਦੇ ਵਿੱਚ ਆਪਣੀ ਖੇਤੀ ਕਰਦੇ ਨੇ ਅਤੇ ਇਹਨਾਂ ਦੇ ਵਿੱਚ ਹੀ ਕਈਆਂ ਦੇ ਸੰਦ ਹਨ। ਲਗਾਤਾਰ ਹੜ੍ਹ ਪੀੜਤ ਕਿਸਾਨ ਜਥੇਬੰਦੀ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਜੇ ਪਾਣੀ ਦਾ ਪੱਧਰ ਇਲਾਕੇ ਵਿੱਚ ਵਾਧਾ ਹੈ ਤਾਂ ਸਰਕਾਰ ਨੂੰ ਪਹਿਲਾਂ ਹੀ ਇਹ ਜਿਹੜੇ ਡੈਮ ਥੋੜ੍ਹੇ ਥੋੜ੍ਹੇ ਖੋਲ੍ਹਣੇ ਚਾਹੀਦੇ ਹਨ ਜਾਂ ਕਿ ਜਿਹੜਾ ਪਾਣੀ ਗਾਂਹ ਜਿਹੜਾ ਵਾਧਾ ਜਾਵੇ। ਮੇਰੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਜਿਹੜੇ ਸੂਬਾ ਪ੍ਰਧਾਨ ਨੇ ਜਸਬੀਰ ਸਿੰਘ, ਜਿਨ੍ਹਾਂ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ ਕਿ ਇਹਨਾਂ ਜਿਹੜੇ ਦਰ ਨੇ ਹਰੀਕੇ ਵਾਲੇ ਹੈਡ ਦੇ ਉਹ ਕੁਝ ਨਾ ਕੁਝ ਖੋਲ੍ਹੇ ਜਾਣ ਤਾਂ ਜੋ ਇਹ ਪਾਣੀ ਇਕੱਠਾ ਨਾ ਹੋ ਕੇ, ਪਰ ਸਰਕਾਰ ਨੇ ਉਹਨਾਂ ਦੀ ਇੱਕ ਨਹੀਂ ਸੁਣੀ, ਜਿਸ ਦੇ ਬਾਵਜੂਦ ਵੀ ਹੁਣ ਜਿਹੜਾ ਇਸ ਦੀ ਮਾਰ ਕਿਸਾਨਾਂ ਨੂੰ ਝੱਲਣੀ ਪੈ ਰਹੀ ਹੈ। ਕਿੰਨਾ ਕੁ ਨੁਕਸਾਨ ਇਸ ਏਰੀਏ ਦਾ ਹੋਇਆ ਤੇ ਹੁਣ ਤੱਕ ਕਿੰਨੀ ਫਸਲ ਜਿਹੜੀ ਲੋਕਾਂ ਦੀ ਡੁੱਬ ਚੁੱਕੀ ਹੈ?
ਹਜ਼ਾਰਾਂ ਏਕੜ ਜਿਹੜਾ ਫਸਲ ਡੁੱਬ ਚੁੱਕੀ ਆ, ਜਿਹੜਾ ਬੜੇ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਅੱਜ ਇੱਥੇ ਡੀਸੀ ਸਾਹਿਬ ਆਏ ਸੀ, ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਦੇਖੋ ਜੀ ਜਾ ਕੇ ਸਾਡਾ ਜਿਹੜਾ ਫਸਲ ਦਾ ਨੁਕਸਾਨ ਹੋ ਚੁੱਕਾ। ਉਹ ਕਹਿੰਦੇ ਜੀ ਫਿਰ ਅਜੇ ਨਹੀਂ ਸਾਨੂੰ ਕੋਈ ਪਤਾ ਫਸਲ ਮਾਰੀ ਗਈ ਜਾਂ ਨਹੀਂ ਮਾਰੀ ਗਈ, ਹਜੇ ਪਾਣੀ ਦੇ ਵਿੱਚ ਡੁੱਬੀ ਪਈ ਆ। ਜਦੋਂ ਫਸਲ ਤੁਸੀਂ ਵੱਢੋਗੇ, ਅਸੀਂ ਮੰਡੀਆਂ 'ਚ ਦੇਖਾਂਗੇ ਕਿਹੜੇ ਕਿਸਾਨ ਦਾ ਝੋਨਾ ਗਿਆ, ਫਿਰ ਉਸ ਨੂੰ ਜਿਹੜਾ ਹੈ ਮੁਆਵਜ਼ਾ ਦਿੱਤਾ ਜਾਊਗਾ।
ਫਿਰ ਸਰਕਾਰ ਵੱਲੋਂ ਕਿਉਂ ਲਗਾਤਾਰ ਕਿਹਾ ਕਿ ਜੇ ਕਿਸੇ ਦਾ ਨੁਕਸਾਨ ਕਿਸਾਨ ਦਾ ਹੁੰਦਾ ਤਾਂ ਅਸੀਂ ਉਹਨਾਂ ਦਾ ਮੁਆਵਜ਼ਾ ਦੇਵਾਂਗੇ?
ਦੇਖੋ ਜੀ, ਸਰਕਾਰ ਨੂੰ ਤਾਂ ਮੈਂ ਬੇਨਤੀ ਕਰਦਾ ਵੀ ਹੁਣ ਤੁਸੀਂ ਕੱਲ੍ਹ ਨੂੰ ਇੱਥੇ ਆ ਰਹੇ ਹੋ ਤਰਨਤਾਰਨ, ਤੁਸੀਂ ਦੇਖੋ 92 ਵਿਧਾਇਕ ਇੱਥੋਂ ਹੀ ਜਿੱਤ ਕੇ ਗਏ ਨੇ, ਸਾਡੇ ਮੰਤਰੀ ਵੀ ਹੈ ਲਾਲਜੀਤ ਸਿੰਘ ਭੁੱਲਰ ਜੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਆਪਣਾ ਏਰੀਆ ਦਿਖਾਓ, ਤੁਹਾਨੂੰ ਪਤਾ ਲੱਗੇ ਤੁਸੀਂ ਵੀ ਕਿਸਾਨ ਹੋ, ਕਿਸਾਨ ਦੇ ਪੁੱਤਰ ਹੋ, ਵੀ ਫਸਲ 5-7 ਦਿਨ ਜਦੋਂ ਝੋਨਾ ਡੁੱਬ ਜਾਂਦਾ ਹੈ, ਪਾਣੀ ਉਹਦੇ ਸਿਰ ਉੱਤੋਂ ਦੀ ਲੰਘ ਜਾਂਦਾ, ਉਹ ਬਚ ਸਕਦਾ। ਫਿਰ ਕਿਉਂ ਨਹੀਂ ਇਹਨਾਂ ਦੀ ਅਸੈਸਮੈਂਟ ਤਿਆਰ ਕਰਕੇ ਇਹਨਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਂਦਾ? ਜੋ ਮੁਆਵਜ਼ੇ ਦੀ ਗੱਲ ਦੂਰ ਦੀ ਆ, ਤੁਸੀਂ ਹੁਣ ਇਹਨਾਂ ਦੇ ਪਸ਼ੂਆਂ ਵਾਸਤੇ ਚਾਰੇ ਦਾ ਪ੍ਰਬੰਧ ਕੀਤਾ, ਚਾਰਾ ਸਾਰਾ ਖਰਾਬ ਹੋ ਗਿਆ, ਤੂੜੀ ਰੁੜ ਗਈ ਆ, ਇਹ ਕਿੱਥੋਂ ਚਾਰਾ ਪਾਉਣਗੇ, ਪਸ਼ੂ ਕਿਵੇਂ ਪਾਲਣਗੇ? ਕਿਸੇ ਨੇ ਕੋਈ ਫੀਡ ਦਿੱਤੀ ਹੈ ਸਰਕਾਰ ਨੇ? ਸਰਕਾਰ ਦਾ ਨੁਮਾਇੰਦਾ ਨਹੀਂ ਆਇਆ। ਅੱਜ ਪਹਿਲੀ ਵਾਰ ਡੀਸੀ ਨੂੰ ਮੈਂ ਦੇਖਿਆ ਇੱਥੇ, ਡੀਸੀ ਸਾਹਿਬ ਨੂੰ ਇੱਥੇ ਵਿਜ਼ਿਟ ਕਰਦੇ ਆ। ਨਾ ਤਾਂ ਕੋਈ ਇੱਥੇ ਐਮਐਲਏ ਆਇਆ ਇਹਨਾਂ ਦੀ ਸਾਰ ਲੈਣ, ਨਾ ਕੋਈ ਮੰਤਰੀ ਆਇਆ।
ਹੁਣ ਕੀ ਅਪੀਲ ਕੀ ਤੁਸੀਂ ਸਰਕਾਰ ਨੂੰ ਕਰਨਾ ਚਾਹੁੰਦੇ ਜੀ ਕਿ ਜਿਹੜਾ ਐਡੇ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਲੋਕਾਂ ਨੂੰ ਜਿਹੜਾ ਝੱਲਣਾ ਪੈ ਰਿਹਾ ਵਾ?
ਦੇਖੋ ਜੀ, ਮੈਂ ਪਹਿਲਾਂ ਵੀ ਬਹੁਤ ਅੱਜ ਤੋਂ 2-3 ਮਹੀਨੇ ਪਹਿਲਾਂ ਹੀ ਇਹ ਗੁਜ਼ਾਰਿਸ਼ ਕਰਦਾ ਰਿਹਾ ਸਰਕਾਰ ਨੂੰ ਵੀ ਇਹ ਨਾਲ ਦੀ ਨਾਲ ਹਰੀਕੇ ਹੈਡ ਤੋਂ ਪਾਣੀ ਡਿਸਚਾਰਜ ਕਰਕੇ ਹੁਸੈਨੀ ਵਾਲੇ ਤੋਂ ਨਾਲ ਦੀ ਨਾਲ ਡਿਸਚਾਰਜ ਕੀਤਾ ਜਾਵੇ, ਕਿਉਂਕਿ ਸਾਨੂੰ ਦਿਸਦਾ ਵੀ ਪਿੱਛੇ ਬਾਰਿਸ਼ਾਂ ਹੋ ਰਹੀਆਂ ਨੇ, ਪਾਣੀ ਵਧੇਗਾ। ਹੁਣ ਸਾਨੂੰ ਵੀ ਡੋਬਤਾ ਔਰ ਪਿੱਛੇ ਦੇਖੋ, ਪਿੱਛੇ ਵੀ ਘੜਕਾ ਹੋ ਗਿਆ, ਚੰਬਾ ਹੋ ਗਿਆ, ਕਮੋਟ ਆਏ, ਸਾਰੇ ਮੁੰਡਾ ਪਿੰਡ ਤਕਰੀਬਨ ਦਰਜਨਾ ਪਿੰਡ ਜਿਹੜੇ ਤਬਾਹ ਹੋ ਗਏ ਆ, ਫਸਲਾਂ ਜਿਨ੍ਹਾਂ ਦੀਆਂ ਤਬਾਹ ਹੋ ਗਈਆਂ ਨੇ। ਔਰ ਉਸ ਤੋਂ ਬਾਅਦ ਸਾਡੇ ਹਰੀਕਾ ਤੋਂ ਥੱਲੇ ਜਿਹੜੇ ਦਰਜਨਾ ਪਿੰਡ ਤਬਾਹ ਹੋ ਗਈਆਂ ਫਸਲਾਂ।
ਤੁਸੀਂ ਦਰਿਆ ਮੰਡ ਏਰੀਏ ਦੇ ਨਾਲ ਦੇ ਹੀ ਰਹਿਣ ਵਾਲੇ ਕਿਸਾਨ ਜੇ, ਹੁਣ ਤੱਕ ਜਿਹੜੇ ਇਹ ਕਿਸਾਨ ਨੇ ਕਿੰਨੇ ਕੁ ਪਰਿਵਾਰ ਜਿਹੜੇ ਪਿੰਡਾਂ 'ਚ ਵਿਹਲੇ ਤੇ ਕਿਹੜਾ ਕਿਹੜੇ ਪਿੰਡ ਜਿਹੜੇ ਡੁੱਬੇ ਨੇ?
ਵੇਖੋ ਜੀ, ਅੱਜ ਜੇ ਗੱਲ ਕਰੀਏ ਤੇ ਪਾਣੀ ਆਉਣ ਦੇ ਨਾਲ, ਪਾਣੀ ਦਾ ਪੱਧਰ ਵਧਣ ਦੇ ਨਾਲ ਅੱਜ ਪਿੰਡ ਘੜੁੰਮ ਤੋਂ ਬਸਤੀ ਲਾਲ ਸਿੰਘ ਵਾਲੀ, ਪਿੰਡ ਘੜੁੰਮ, ਉੱਤੀ ਵਾਲਾ, ਸਭਰਾ ਦੇ ਨੇੜੇ ਭੂਰੇ ਠਾੜ ਤੱਕ ਜਿਹੜੇ ਪਾਣੀ ਜਿਹੜਾ ਮਾਰ ਕਰ ਚੁੱਕਾ। ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਇਹੀ ਬੇਨਤੀਆਂ ਕਰਦੇ ਰਹੇ ਹਾਂ ਕਿ ਐਕਸ਼ਨ ਸਾਹਿਬ, ਡੀਸੀ ਸਾਹਿਬ ਇੱਥੇ ਆ ਕੇ ਵਿਜ਼ਿਟ ਕੀਤੀ ਜਾਵੇ। ਇਹ ਮਸਲਾ ਸਾਰਾ ਕੋਈ ਬਹੁਤਾ ਵੱਡਾ ਨਹੀਂਗਾ। ਆਹ ਜਿਹੜੀ ਤੁਸੀਂ ਆਪਾਂ ਖੜੇ ਆ ਨੋਚ ਦੇ ਉੱਤੇ ਖੜੇ ਆ ਇਸ ਟਾਈਮ, ਪਿੰਡ ਘੜੁੰਮ ਜਿੱਥੋਂ ਬੰਨ੍ਹ ਟੁੱਟਾ ਸੀ 2023 'ਚ। ਇਹ ਨੋਚ ਦੇ 100-150 ਫੁੱਟ ਦਾ ਟੋਟਾ ਜੇ ਐਕਸ਼ਨ ਸਾਹਿਬ ਅੱਜ ਤੋਂ 2 ਮਹੀਨੇ ਪਹਿਲਾਂ ਜਿਵੇਂ ਅਸੀਂ ਬੇਨਤੀਆਂ ਕਰ ਰਹੇ ਹਾਂ ਉਦੋਂ ਹੀ ਬਣਾਇਆ ਹੁੰਦਾ ਤੇ ਜਿਹੜੇ ਤਕਰੀਬਨ ਕੋਈ 1500 2000 ਏਕੜ ਜ਼ਮੀਨ ਆ ਝੋਨੇ ਦੀ, ਇਹ ਨਾ ਡੁੱਬਦੀ। ਅਸੀਂ ਬਹੁਤ ਵਾਰ ਬੇਨਤੀਆਂ ਕੀਤੀਆਂ, ਪਰ ਪ੍ਰਸ਼ਾਸਨ ਅੱਜ ਕਿਸਾਨਾਂ ਦਾ ਨੁਕਸਾਨ ਹੋਇਆ ਔਰ ਮੈਂ ਤੁਹਾਡੇ ਮੀਡੀਆ ਦਾ ਧੰਨਵਾਦ ਕਰਦਾ ਵੀ ਜਦੋਂ ਤੁਸੀਂ ਵੀਡੀਓ ਵਾਇਰਲ ਕੀਤੀਆਂ, ਪੂਰੇ ਪੰਜਾਬ ਪੱਧਰ ਤੇ ਵੀਡੀਓ ਗਈਆਂ, ਤਾਂ ਫੇਰ ਹੀ ਪ੍ਰਸ਼ਾਸਨ ਨੂੰ ਚੇਤਾ ਆਇਆ। ਉਸ ਤਰ੍ਹਾਂ ਸਾਡੇ ਕਿਸਾਨਾਂ ਦੀ ਕਿਸੇ ਨੇ ਸਾਰ ਨਹੀਂ ਲਈ।
ਤੁਸੀਂ ਜਿਹੜਾ ਹੁਣ ਜਿਹੜੀ ਜਗ੍ਹਾ ਤੇ ਖੜੇ ਜੀ, ਇਸ ਤੋਂ ਜਿਹੜਾ ਪਿਛਲੀ ਵਾਰ ਜਿਹੜਾ 2023 ਚ ਬੰਨ ਟੁੱਟਾ ਸੀ, ਉਹ ਇੱਥੋਂ ਕਿੰਨੀ ਕੁ ਦੂਰ ਹੈ?
ਇੱਥੋਂ ਬਸ 10-20 ਕਿੱਲੇ ਹੈ ਜੀ।
ਅੱਛਾ, ਤੇ ਉਸ ਬੰਨ ਦਾ ਹੁਣ ਕੀ ਜਿਹੜਾ ਹਾਲ ਵਾ?
ਹਾਂਜੀ। ਨਹੀਂ, ਹਾਲ ਤੇ ਮਾੜਾ ਹੀ ਹੈ ਜੀ। ਜੇ ਆਪਣੀ ਆ ਨੋਚ ਵੱਜ ਜਾਂਦੀ, ਡੀਸੀ ਸਾਹਿਬ ਇੱਥੇ ਆਏ 2 ਮਹੀਨੇ ਪਹਿਲਾਂ, ਜੇ ਉਦੋਂ ਇਹਨੂੰ ਕਹਿ ਕੇ ਤੇ ਕਰਵਾਇਆ ਹੁੰਦਾ ਸਾਰਾ, ਨੋਚ ਵੱਜੀ ਹੁੰਦੀ, ਅੱਜ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਨਾ ਹੁੰਦਾ।
ਤੇ ਅੱਜ ਐਸਡੀਐਮ ਸਾਹਿਬ ਨੇ ਵੀ ਇੱਥੇ ਵਿਜ਼ਿਟ ਕੀਤੀ ਸੀ, ਉਹਨਾਂ ਵੱਲੋਂ ਕੀ ਤੁਹਾਨੂੰ ਵਿਸ਼ਵਾਸ?
ਉਹਨਾਂ ਭਰੋਸਾ ਦਵਾਇਆ ਜੀ ਵੀ ਜਿਵੇਂ ਝੋਨਾ ਉਹਨੂੰ ਕਿਹਾ ਵੀ ਸਾਹਿਬ ਨੂੰ ਕਿਹਾ ਵੀ ਝੋਨਾ ਸਾਡਾ 800-900 ਕਿੱਲਾ ਜਿਹੜਾ ਪੰਜਾਂ ਸੱਤਾਂ ਪਿੰਡਾਂ ਦਾ ਡੁੱਬ ਗਿਆ। ਉਹ ਕਹਿੰਦੇ ਵੀ ਡੁੱਬਿਆ ਨਹੀਂ ਅਜੇ, ਡੁੱਬ ਗਿਆ ਵਾ, ਜਦੋਂ ਮੰਡੀ ਆਊਗਾ ਵੇਖਾਂਗੇ ਕਿਹਦਾ 2 ਕੁਇੰਟਲ ਆਇਆ, ਕਿਹਦਾ 4 ਕੁਇੰਟਲ ਆਇਆ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਮੁਆਵਜ਼ਾ ਦੇਵਾਂਗੇ। ਅੱਜ ਅਸੀਂ ਕੁਝ ਨਹੀਂ ਕਹਿ ਸਕਦੇ।
ਸਾਡੇ ਨਾਲ ਧੱਕਾ ਹੋ ਰਿਹਾ। ਅਸੀਂ 4-4 ਹਜ਼ਾਰ ਰੁਪਈਆ ਦੇ ਕੇ ਝੋਨੇ ਲਵਾਏ, ਦੋ ਦੋ ਕਰਮਾਂ ਹੁਣ ਨੱਪੀ ਜਾਂਦੇ ਮਿੱਟੀ ਪਾ ਕੇ, ਬਜਰੀ ਪਾ ਕੇ। ਇਹੋ ਜਿਹੀ ਸੜਕ ਤਾਂ ਬਣਨੀ ਨਹੀਂ ਜਿਹੜੀ ਹੁਣ ਤੋੜੀ ਜਾਂਦੇ ਆ। ਇਹ ਤੇ ਇਹ ਸੜਕ ਦਾ ਕੀ ਮਤਲਬ ਆ? ਇਹ ਜਿਹੜਾ ਬੰਨ ਆ, ਜਿੱਥੋਂ ਪਾਣੀ ਚੜ੍ਹਦਾ ਉੱਥੇ ਪੱਥਰ ਲਾਉਣ, ਬੰਨ ਉੱਚਾ ਹੋਵੇ, ਬੰਨ ਦੇ ਲਾਗੇ ਪਾਣੀ ਨਾ ਆਵੇ। ਬੰਨ ਦੇ ਨਾਲ ਦੀ ਪਾਣੀ ਹੋ ਗਿਆ, ਪਾਣੀ ਥੱਲੇ ਖਾਰ ਕਰਨੀ, ਉੱਚੇ ਨੂੰ ਕੀ ਕਰਾਂਗੇ? ਇਹ ਸਾਡੀ ਬੇਨਤੀ ਆ, ਇਹ ਸੜਕ ਨਾ ਢਾਓ ਤੇ ਨਾ ਖਰਾਬ ਕਰੋ ਸਾਨੂੰ ਤੇ ਨਾ ਸਾਡੇ ਫਸਲ ਨੱਪੋ। ਅਸੀਂ ਗਰੀਬ ਆਦਮੀ ਆ, ਸਾਨੂੰ ਪੈਸੇ ਦਿਓ ਤੇ ਸਾਥੋਂ ਰਜਿਸਟਰੀਆਂ ਕਰਾ ਲਓ, ਅਸੀਂ ਆਪਦੇ ਕਿਤੇ ਟਾਈਮ ਪਾਸ ਕਰਦੀ। ਮੇਰੀ ਜ਼ਮੀਨ 3 ਕਿੱਲੇ ਵਿੱਚ ਆਉਂਦੀ ਆ ਤੇ ਤਿੰਨ ਇਹ ਰੋਜ਼ 3 ਕਨਾਲਾਂ, 9 ਕਨਾਲਾਂ ਮੇਰੀ ਪੈਲੀ ਜਾ ਰਹੀ ਆ ਤੇ 2.5-3 ਕਿੱਲੇ ਮੇਰੀ ਪੈਲੀ ਆ, ਤੇ ਕਿੱਧਰ ਨੂੰ ਅਸੀਂ ਜਾਈਏ? ਕੋਈ ਨੱਪੀ ਜਾਂਦੇ ਆ, ਕੋਈ ਪੁੱਟੀ ਜਾਂਦੇ ਆ।
ਕਿਹੜਾ ਪਿੰਡ ਬਾਪੂ ਜੀ ਤੁਹਾਡਾ?
ਮੇਰਾ ਪਿੰਡ ਕੁੱਤੀ ਵਾਲਾ ਜੀ।
ਨਾਮ ਕੀ ਤੁਹਾਡਾ?
ਮੇਰਾ ਨਾਂ ਜੋਗਿੰਦਰ ਸਿੰਘ ਜਥੇਦਾਰ।
ਠੀਕ।
ਮੈਂ।
ਇਹਨੇ ਇੱਥੋਂ ਦੇ ਨਾਲ ਲੱਗਦੇ ਜਿਹੜੇ ਪਿੰਡਾਂ ਦੇ ਕਿਸਾਨ ਕਿ ਜਿਨ੍ਹਾਂ ਦਾ ਸਰਕਾਰ ਇੰਤਜ਼ਾਰ ਕਰ ਰਹੀ ਹੈ ਕਿ ਇਹਨਾਂ ਦਾ ਝੋਨਾ ਮਰੇ, ਫਸਲ ਖਰਾਬ ਹੋਵੇ, ਉਸ ਤੋਂ ਬਾਅਦ ਅਸੀਂ ਮੁਆਵਜ਼ਾ ਦੇਵਾਂਗੇ, ਇਸ ਤੋਂ ਪਹਿਲਾਂ ਅਸੀਂ ਕੋਈ ਇਸ ਦਾ ਹੱਲ ਨਹੀਂ ਕਰ ਸਕਦੇ। ਪੱਟੀ ਤੋਂ PTC news ਲਈ ਬਲਜੀਤ ਸਿੰਘ।